ਆਂਧਰਾ ਪ੍ਰਦੇਸ਼ ਦੇ ਜੰਗਲਾਤ ਵਿਭਾਗ ਦੇ ਅਧਿਕਾਰੀ ਲਗਭਗ ਚਾਲੀ ਸਾਲਾਂ ਤੋਂ ਇੱਕ ਪੰਛੀ ਦੀ ਭਾਲ ਕਰ ਰਹੇ ਨੇ। ਇਸ ਲਈ ਉਹਨਾਂ ਨੇ ਜੰਗਲਾਂ ਦੇ ਵਿੱਚ ਕੈਮਰੇ ਲਗਾਏ ਹੋਏ ਨੇ ਅਤੇ ਉਸ ਦੇ ਨਿਸ਼ਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਜੰਗਲਾਤ ਵਿਭਾਗ ਦੇ ਵੱਲੋਂ ਘੱਟੋ-ਘੱਟ ਪੰਛੀਆਂ ਦੀਆਂ ਆਵਾਜ਼ਾਂ ਨੂੰ ਇਹਨਾਂ ਕੈਮਰਿਆਂ ਦੇ ਰਾਹੀਂ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੁਰਲੱਭ ਪੰਛੀ ਦਾ ਨਾਮ ਕਾਲੀ ਵਿਕੋਡੀ ਹੈ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਕਿ ਗੋਦਾਵਰੀ ਅਤੇ ਪੇਨਾ ਨਦੀ ਦੇ ਬੇਸਿਨਾਂ ਵਿੱਚ ਪਾਈ ਜਾਣ ਵਾਲੀ ਕਾਲੀ ਵਿਕੋਡੀ ਦੀ ਇਹ ਪ੍ਰਜਾਤੀ ਸੰਨ ਉੱਨੀ ਸੌ ਤੋਂ ਬਾਅਦ ਵੱਡੀ ਗਿਣਤੀ ਵਿੱਚ ਦਿਖਾਈ ਨਹੀਂ ਦਿੱਤੀ ਹੈ। ਅਧਿਕਾਰੀਆਂ ਦਾ ਇਹ ਵੀ ਕਹਿਣਾ ਸੀ ਕਿ ਜਨਵਰੀ ਉੱਨੀ ਸੌ ਛਿਆਸੀ ਦੇ ਪਹਿਲੇ ਹਫ਼ਤੇ ਐਤੰਨਾ ਨਾਮ ਦੇ ਇੱਕ ਸਥਾਨਕ ਵਿਅਕਤੀ ਨੂੰ ਇੱਕ ਕਾਲੀ ਵਿਕੋਡੀ ਮਿਲਿਆ ਹੈ ਅਤੇ ਇਹ ਮੁੰਬਈ ਦੇ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ ਵਿੱਚ ਲੈ ਕੇ ਜਾਣ ਦੇ ਦੌਰਾਨ ਮਰ ਗਿਆ ਸੀ। ਇਹ ਮਰਿਆ ਹੋਇਆ ਪੰਛੀ ਇਸ ਵੇਲੇ Bombay Natural History Society Museum ਦੇ ਵਿੱਚ ਰੱਖਿਆ ਹੋਇਆ ਹੈ। ਅਧਿਕਾਰੀਆਂ ਦਾ ਕਹਿਣਾ ਸੀ ਕਿ ਉਦੋਂ ਤੋਂ ਕਾਲੀ ਵਿਕੋਡੀ ਦੇ ਦੁਬਾਰਾ ਦੇਖੇ ਜਾਣ ਦੀ ਕੋਈ ਰਿਪੋਰਟ ਉਹਨਾਂ ਕੋਲ ਨਹੀਂ ਹੈ। ਹਾਲਾਂਕਿ ਕੁਝ ਸਥਾਨਕ ਲੋਕਾਂ ਨੇ ਕਿਹਾ ਕਿ ਉਹਨਾਂ ਨੇ ਇਸ ਪੰਛੀ ਨੂੰ ਵਾਈ ਐਸ ਆਰ ਜ਼ਿਲ੍ਹਾ ਕੜੱਪਾ ਦੇ ਰੈਡੀਪੱਲੀ ਖੇਤਰ ਦੇ ਜੰਗਲਾਂ ਵਿੱਚ ਦੇਖਿਆ ਹੈ, ਪਰ ਉਹਨਾਂ ਦਾ ਕਹਿਣਾ ਸੀ ਕਿ ਇਸ ਦੇ ਬਾਰੇ ਉਹਨਾਂ ਦੇ ਕੋਲ ਕੋਈ ਵੀ ਅਧਿਕਾਰਿਤ ਸਬੂਤ ਨਹੀਂ ਹੈ। ਇਸ ਦੇ ਨਾਲ ਹੀ ਸਰਕਾਰ ਨੇ ਲੰਕਾਮੇਸ਼ਵਰ ਅਤੇ ਪੈਨਸੁਲਾ ਨਰਸਿਮਹਾ ਅਸਥਾਨਾਂ ਨੂੰ ਵੀ ਕਾਲੀ ਵਿਕੋਡੀ ਦੇ ਨਿਵਾਸ ਵਜੋਂ ਐਲਾਨਿਆ ਹੈ। ਕਾਲੀ ਵਿਕੋਡੀ ਨੂੰ ਆਖਿਰ ਦੇ ਵਿੱਚ ਉੱਨੀ ਸੌ ਛਿਆਸੀ ਵਿੱਚ ਦੇਖਿਆ ਗਿਆ ਸੀ। ਉਦੋਂ ਤੋਂ ਹੀ ਜੰਗਲਾਤ ਵਿਭਾਗ ਵੱਖ-ਵੱਖ ਗੈਰ ਸਰਕਾਰੀ ਸੰਗਠਨਾਂ ਅਤੇ ਹੋਰ ਸੰਗਠਨਾਂ ਦੇ ਨਾਲ ਮਿਲ ਕੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੰਗਲਾਤ ਵਿਭਾਗ ਦੇ ਵੱਲੋਂ ਇਸ ਵੇਲੇ ਜੰਗਲਾਂ ਦੇ ਵਿੱਚ ਚਾਲੀ ਕੈਮਰੇ ਲਗਾਏ ਗਏ ਨੇ ਅਤੇ ਹਰ ਪੰਦਰਾਂ ਦਿਨਾਂ ਬਾਅਦ ਉਹਨਾਂ ਕੈਮਰਿਆਂ ਦੀ ਰਿਕਾਰਡਿੰਗ ਦੀ ਸਮੀਖਿਆ ਵੀ ਕੀਤੀ ਜਾਂਦੀ ਹੈ। ਅਧਿਕਾਰੀਆਂ ਦਾ ਕਹਿਣਾ ਸੀ ਕਿ ਇਸ ਵੇਲੇ ਸੈਂਚੁਰੀ ਦੇ ਆਲੇ ਦੁਆਲੇ ਲੋਕਾਂ ਵਿੱਚ ਇਸ ਪੰਛੀ ਬਾਰੇ ਜਾਗਰੂਕਤਾ ਪੈਦਾ ਕੀਤੀ ਜਾ ਰਹੀ ਹੈ ਅਤੇ ਇਸ ਦੇ ਟਿਕਾਣੇ ਦਾ ਪਤਾ ਲਗਾਉਣ ਦੇ ਲਈ ਕੰਮ ਵੀ ਕੀਤਾ ਜਾ ਰਿਹਾ ਹੈ। ਕੜੱਪਾ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਉਹ ਪੰਛੀ ਨੂੰ ਲੱਭਣ ਦੇ ਲਈ ਕਈ ਤਰੀਕੇ ਵਰਤ ਰਹੇ।